ਜੀ, ਸਾਨੂੰ ਮੀਡੀਆ ਰਾਹੀਂ ਮੈਨੇ ਮੇਰੇ ਫੋਨ ਤੇ ਇੱਕ ਵੀਡੀਓ ਆਇਆ ਸੀਗਾ, ਜਿਸ ਵਿੱਚ ਕੁਝ ਲੜਕੇ ਤੇ ਕੁਝ ਲੜਕੀਆਂ ਜਿਹੜੀਆਂ ਸੀਗੀਆਂ, ਉਹ ਨਸ਼ੇ ਦਾ ਸੇਵਨ ਕਰਦੀਆਂ ਪਈਆਂ ਸੀ ਕਿਸੇ ਹੋਟਲ ਵਿੱਚ। ਤੇ ਇਸ ਤੇ ਫੌਰੀ ਕਾਰਵਾਈ ਕਰਦੇ ਹੋਏ ਸਾਡੀ ਜਿਹੜੀ ਬੀ ਡਿਵੀਜ਼ਨ ਦੀ ਟੀਮ ਹੈ, ਉਹਨੇ ਛਾਪਾ ਮਾਰਿਆ ਤੇ ਜਿਸ ਵਿੱਚ ਸਾਡਾ ਜਿਹੜਾ ਸਿਮਰਨਜੀਤ ਸਿੰਘ ਹੈਗਾ ਆ, ਉਹਨੂੰ ਆਪਾਂ ਐਪਰੀਹੈਂਡ ਕੀਤਾ ਤੇ ਉੱਤੇ ਜਿਹੜਾ ਸਤਾਈ ਐਨਡੀਪੀਐਸ ਐਕਟ ਦਾ ਪਰਚਾ ਦੇ ਕੇ ਉਹਨੂੰ ਅਰੈਸਟ ਕੀਤਾ ਹੈਗਾ। ਤੇ ਇਹਦੇ ਵਿੱਚ ਜਿਹੜੇ ਅ, ਸਿਮਰਨਜੀਤ ਸਿੰਘ ਵੱਲੋਂ ਫਰਦ ਇਨਕਸ਼ਾਫ ਹੋਇਆ ਹੈ, ਉਹਦੇ ਵਿੱਚ ਉਹ ਦੱਸਿਆ ਗਿਆ ਕਿ ਜਿਹੜਾ ਇਹ ਨਸ਼ਾ ਲੈ ਕੇ ਆਂਦਾ ਹੈਗਾ, ਇਹ ਕੋਈ ਰਾਜਵੀਰ ਕੌਰ ਤੇ ਸੁਖਜਿੰਦਰ ਕੌਰ ਲੇਡੀ ਹੈਗੀ ਆ, ਉਹਨਾਂ ਤੋਂ ਇਹ ਨਸ਼ਾ ਲੈ ਕੇ ਆਂਦਾ ਹੈਗਾ। ਜੀ, ਹੋਟਲ ਦਾ ਨਾਮ ਗਿਆਨੀ ਨਿਵਾਸ ਹੈਗਾ ਆ। ਇਹ ਗੋਲਡਨ ਟੈਂਪਲ ਦੇ ਨੇੜੇ ਹੈਗਾ ਜਿਹੜਾ ਹੋਟਲ ਹੈਗਾ ਆ। ਤੇ ਇੱਥੇ ਸਾਨੂੰ ਅ, ਜਿਹੜੀ ਇਨਫੋਰਮੇਸ਼ਨ ਜਦੋਂ ਮਿਲੀ ਸੀ ਤੇ ਸਾਡੀ ਟੀਮ ਵੱਲੋਂ ਤੁਰੰਤ ਕਾਰਵਾਈ ਕੀਤੀ ਗਈ ਤੇ ਜਿਹੜਾ ਦੋਸ਼ੀ ਹੈਗਾ ਉਹਨੂੰ ਉੱਥੋਂ ਫੜਿਆ ਗਿਆ। ਜੀ, ਅ, ਹਜੇ ਤੱਕ ਸਾਨੂੰ ਉਹਨਾਂ ਦੇ ਨਾਮ ਕਨਫਰਮ ਨਹੀਂ ਹੋਏ। ਸਾਡੀ ਟੀਮ ਜਿਹੜੀ ਹੈਗੀ ਹੈ, ਉਹ ਇਹ- ਇਹਨਾਂ ਨੂੰ ਮਤਲਬ ਕਿ ਸੋਰਸ ਲਾ ਰੱਖੇ ਹੈ ਤੇ ਜਿਹੜੀ ਲੇਡੀ ਹੈ ਤੇ ਨਾਲ ਇਹਦੇ 'ਚ ਦੋ ਸਾਡੇ ਜੈਂਟਸ ਹੋਰ ਜਿਹੜੇ ਅ, ਦਿਖੇ ਆ, ਆਪਾਂ ਉਹਨਾਂ ਨੂੰ ਵੀ ਜਲਦੀ ਐਪਰੀਹੈਂਡ ਕਰਕੇ ਤੁਹਾਨੂੰ ਅਰੈਸਟ। ਦੇਖੋ, ਪਹਿਲਾਂ ਵੀ ਆਪ ਜੀ ਨੂੰ ਦੱਸਿਆ ਗਿਆ ਕਿ ਮੀਡੀਆ ਰਾਹੀਂ ਵੀ ਦੱਸਿਆ ਗਿਆ ਕਿ ਕਿਸੇ ਵੀ ਹੋਟਲ ਵਿੱਚ ਕੋਈ ਵੀ ਗਲਤ ਕੰਮ ਹੋ ਰਿਹਾ, ਬੇਸ਼ੱਕ ਉਹ ਭਾਵੇਂ ਇਮੋਰਲ ਟ੍ਰੈਫਿਕਿੰਗ ਦਾ ਹੋਵੇ, ਭਾਵੇਂ ਇਹ ਅ, ਨਸ਼ੇ ਦਾ ਸੇਵਨ ਕਰਨ ਦਾ ਹੋਵੇ, ਤੇ ਆਪਾਂ ਨਸ਼ੇ ਜਿਹੜਾ ਮਾਲਿਕ ਹੈਗਾ ਆ ਉਹ ਹੋਟਲ ਦਾ, ਉਹਨਾਂ ਤੇ ਵੀ ਕਾਰਵਾਈ ਕਰਦੇ ਪਏ ਆ। ਈਵਨ ਪਹਿਲਾਂ ਵੀ ਇੱਕ ਸੌ ਅਠਾਸੀ ਦੇ ਆਪਾਂ ਪਰਚੇ ਦਿੱਤੇ ਹੋਏ ਹੈਗੇ ਆ ਤੇ ਈਵਨ ਕਿ ਆਪਾਂ ਹੁਣ ਜੇ ਹੋਟਲ ਵਿੱਚ ਜੇ ਇਹ ਮਿਲੀ ਭੁਗਤ ਪਾਈ ਗਈ ਤੇ ਆਪਾਂ ਉਨੱਤੀ ਐਨਡੀਪੀਐਸ ਦੇ ਐਕਟ ਦੇ ਅਧੀਨ ਇਹਨਾਂ ਨੂੰ ਵੀ ਬੁੱਕ ਕਰਾਂਗੇ। ਬਿਲਕੁਲ, ਸਾਡੇ ਡੀਜੀਪੀ ਸਾਹਿਬ ਵੱਲੋਂ ਜਿਹੜੇ ਹੈਗੇ ਆ, ਸੀਪੀ ਸਾਹਿਬ ਵੱਲੋਂ ਸਖਤ ਆਦੇਸ਼ ਹੈਗੇ ਆ, ਈਵਨ ਕਿ ਇਹਦੀ ਰਿਪੋਰਟਸ ਵੀ ਜਾਂਦੀ ਹੈ ਕਿ ਜਿੰਨੇ ਵੀ ਸਾਡੇ ਪਰਚੇ ਜਿਹੜੇ ਐਨਡੀਪੀਐਸ ਅਧੀਨ ਦੇ ਹੋ ਰਹੇ ਆ, ਇਹਦੇ ਬੈਕਵਰਡ ਐਂਡ ਫਾਰਵਰਡ ਲਿੰਕੇਜ ਜਿਹੜੀਆਂ ਹੈਗੀਆਂ first, second and third level ਤੱਕ ਤੇ ਮਿਨੀਮਮ ਜਿਹੜਾ ਹੈਗਾ ਆ, ਉਹ ਕਰਨ ਦੀ ਹਦਾਇਤ ਹੋਈ ਹੈ।